ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਦੋ ਤਿੰਨ ਦਿਨ ਦੀ ਗੱਲ ਹੈ ਕਿ ਇੱਕ ਘਟਨਾ ਵਾਪਰੀ ਸੀ ਮੋਰਿੰਡੇ ਗੁਰਦੁਆਰਾ ਸਾਹਿਬ, ਜਿੱਥੇ ਕਿ ਮਨਮਤ ਹੋ ਰਹੀ ਸੀ ਤੇ ਸਿੰਘ ਸਾਹਿਬ giani harpal singh ji, ਜਿਹੜੇ ਕਿ fatehgarh sahib ਤੋਂ ਹੈੱਡ ਗ੍ਰੰਥੀ ਸਾਹਿਬਾਨ ਦੀ ਸੇਵਾ ਨਿਭਾ ਰਹੇ ਨੇ, ਉੱਥੇ ਕਥਾ ਕਰਨ ਵਾਸਤੇ ਗਏ ਤੇ ਉਹਨਾਂ ਨੇ ਇਹ ਮਨਮਤ ਵੇਖ ਕੇ ਕਥਾ ਕਰਨੀ ਬੰਦ ਕਰ ਦਿੱਤੀ ਸੀ ਕਿ ਜਿੱਥੇ ਇਹੋ ਜਿਹੀਆਂ ਗੱਲਾਂ ਬਾਤਾਂ ਹੋਣਗੀਆਂ ਉੱਥੇ ਕਥਾ ਵਿਚਾਰ ਗੁਰੂ ਸਾਹਿਬਾਨ ਦੀ ਨਹੀਂ ਹੋਊਗੀ, ਜਿੰਨਾ ਚਿਰ ਤੁਸੀਂ ਆਪਣੇ ਵਿੱਚ ਸੁਧਾਰ ਨਹੀਂ ਲਿਆਓਗੇ ਓਨਾ ਚਿਰ। ਉਹਨਾਂ ਨੇ ਕਥਾ ਦਾ ਵੀ ਕਿਹਾ ਕਿ ਮੈਂ ਇੱਥੇ ਨਹੀਂ ਹਾਂ। ਸੰਗਤ ਦੇ ਵਿੱਚ ਵਿਚਾਰ ਚਰਚਾ ਜ਼ਰੂਰ ਕੀਤੀ ਗਈ, ਪਰ ਉਹਨਾਂ ਜਿਹੜਾ ਮੇਨ ਸੇਵਾ ਬਖਸ਼ੀ ਸੀ ਉਹਨਾਂ ਨੂੰ ਕਥਾ ਕਰਨ ਦੀ, ਉਹ ਉਹਨਾਂ ਕਥਾ ਕਰਨ ਤੋਂ ਕੋਰੀ ਨਾ ਕਰਤੀ। ਕਿਉਂ ਕੀਤੀ ਗਈ, ਇਹਦੇ ਵਿੱਚ ਆਪਾਂ ਵੇਖ ਸਕਦੇ ਹਾਂ ਦੋ ਤਿੰਨ ਦਿਨ ਤੋਂ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ, ਪਰ ਅ, ਸੁਭਾਗ ਪ੍ਰਾਪਤ ਹੋਇਆ ਅੱਜ ਸਿੰਘ ਸਾਹਿਬ ਨਾਲ ਬੈਠਣ ਦਾ ਤੇ ਨਾਲੇ ਫਤਿਹ ਸਾਂਝ ਪਾਉਣ ਨਾਲੇ ਪੁੱਛਦੇ ਹਾਂ ਕਿ ਕੀ ਵਿਚਾਰ ਚਰਚਾ ਹੋਈ ਤੇ ਕੀ ਮਨਮਤ ਉੱਥੇ ਹੋਈ ਜੀ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਦੋ ਤਿੰਨ ਦਿਨ ਤੋਂ ਜਿਹੜੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਦੇ ਵਿੱਚ, ਜਿੱਥੇ ਕਿਹਾ ਜਾ ਰਿਹਾ ਕਿ ਉੱਥੇ ਮਨਮਤ ਹੋ ਰਹੀ ਸੀ, ਅਹ ਕਿਉਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ? ਤੇ ਪਹਿਲਾਂ ਤੇ ਉਹ ਗੁਰਦੁਆਰਾ ਸਾਹਿਬ ਬਾਰੇ ਦੱਸੋ ਤੇ ਉੱਥੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਂ ਤੋਂ ਬਾਅਦ ਸੇਧ ਲੈਣੀ ਹੁੰਦੀ ਆ ਜਾਂ ਕੌਮ ਨੇ ਜਾਂ ਆਪਣੇ ਬੱਚਿਆਂ ਨੇ ਆਉਣੀ ਪਨੀਰੀ ਨੇ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਤੇ ਜੇ ਉੱਥੇ ਇਹੋ ਜਿਹੀਆਂ ਘਿਨਾਉਣੀਆਂ ਕਾਰਵਾਈਆਂ ਹੋਣਗੀਆਂ ਤੇ ਕਿਵੇਂ ਸੇਧ ਲਈ ਜਾਊਗੀ?
ਇਹ ਗੁਰਦੁਆਰਾ ਸਾਹਿਬ ਮੋਰਿੰਡਾ ਸ਼ਹਿਰ ਵਿੱਚ ਹੈ, ਜਿੱਥੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਨੇ ਇੱਕ ਰਾਤ ਕੈਦੀਆਂ ਦੇ ਰੂਪ 'ਚ ਗੁਜ਼ਾਰੀ ਸੀ। ਉਹ ਅ, ਮਹਾਨ ਨਗਰੀ ਜਿੱਥੇ ਸਿੱਖ ਇਤਿਹਾਸ ਦੀ ਪਹਿਲੀ ਅ, ਸਿੱਖ ਬੀਬੀ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਕੈਦ ਹੋਈ, ਮਾਸੂਮ ਲਾਲ ਕੈਦ ਹੋਏ। ਸੋ ਉਸ ਧਰਤੀ ਦਾ ਨਾਂ ਲਿਆਂ ਸਾਡਾ ਸੀਸ ਝੁਕਦਾ। ਮੈਂ ਪੰਥ ਨੂੰ ਚਾਹਾਂਗਾ, ਇਹ ਵੀ ਬੇਨਤੀ ਕਰਾਂਗਾ ਵੀ ਆਪਣੀ ਸਿਮਰਤੀ ਦਾ ਹਿੱਸਾ ਅ, ਉਸ ਧਰਤੀ ਨੂੰ ਬਣਾਉਣ, ਗੁਰਦੁਆਰਾ ਕੋਤਵਾਲੀ ਸਾਹਿਬ। ਪਰ ਜਿਹੜੀ ਇਹ ਘਟਨਾ ਹੈ, ਇਹ ਇੱਕ ਵੱਖਰਾ ਸਥਾਨ ਹੈ, ਉਹਦਾ ਨਾਂ ਹੈ ਗੁਪਤਸਰ ਸਾਹਿਬ। ਉੱਥੇ ਅ, ਕੋਈ ਅ, ਸ਼ਖਸੀਅਤ ਕਿਸੇ ਵੇਲੇ ਰਹੇ, ਦੱਸਿਆ ਜਾਂਦਾ ਵੀ ਉਹ ਅ, ਤਪ ਕਰਦੇ ਹੁੰਦੇ ਸੀ, ਚਲੀਹੇ ਕੱਟਦੇ ਹੁੰਦੇ ਸੀ ਤੇ ਉਹਨਾਂ ਦੀ ਆਪਣੀ ਇੱਕ ਰਵਾਇਤ ਸੀ। ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ। ਮੈਨੂੰ ਬੜੇ ਸਤਿਕਾਰ ਨਾਲ ਪ੍ਰਬੰਧਕ ਸਾਹਿਬਾਨਾਂ ਨੇ ਬੁਲਾਇਆ, ਬਕਾਇਦਾ ਐਡਵਰਟਾਈਜ਼ਮੈਂਟ ਕੀਤੀ, ਹੋਰਡਿੰਗ ਲੱਗੀਆਂ ਸਨ, ਹੋਰ ਵੀ ਗੁਰੂ ਕੇ ਕੀਰਤਨੀਏ, ਸਿੱਖ ਕੌਮ ਦੇ ਕਥਾਵਾਚਕ ਉਹਨਾਂ ਬੁਲਾਏ ਹੋਏ ਸਨ। ਦੋ ਦਿਨ ਦਾ ਸਮਾਗਮ ਸੀ। ਸੋ ਪਰਸੋਂ ਮੇਰਾ ਟਾਈਮ ਸੀ। ਉਹ ਉਹ ਪਹਿਲੀ ਗੱਲ ਪ੍ਰਸ਼ਾਦਾ ਛਕਣ ਦਾ ਜਿਹੜਾ ਪ੍ਰਬੰਧ ਸੀ, ਉੱਥੋਂ ਮੇਰਾ ਮੱਥਾ ਠਣਕਿਆ ਵੀ ਇਹ ਸਿੱਖ ਚੇਤਨ ਨਹੀਂ ਹੈਗੇ ਬਹੁਤੇ। ਉਹ ਮੈਨੂੰ ਪ੍ਰਸ਼ਾਦਾ ਛਕਣ ਲਈ ਉਹਨਾਂ ਨੇ ਜਦੋਂ ਲੰਗਰ 'ਚ ਲੈ ਕੇ ਗਏ ਤੇ ਉਹ ਲੰਗਰ ਗੁੱਗਾ ਮਾੜੀ ਦੇ ਸਥਾਨ ਤੇ ਚੱਲ ਰਿਹਾ ਸੀ, ਜਿੱਥੇ ਜਿੱਥੇ ਸੱਪਾਂ ਦੀ ਪੂਜਾ ਕਰਦੇ ਨੇ ਕੁਝ ਲੋਕ। ਸੋ ਮੈਂ ਦਰਵਾਜ਼ੇ 'ਚੋਂ ਵਾਪਸ ਆ ਗਿਆ ਵੀ ਮੈਂ ਇਸ ਸਥਾਨ ਤੇ ਬੈਠ ਕੇ ਮੈਂ ਗੁੱਗਾ ਮਾੜੀ ਦੀ ਸਰਦਲ ਤੇ ਨਹੀਂ ਬੈਠ ਸਕਦਾ, ਮੈਂ ਤਾਂ ਗੁਰੂ ਦੀ ਸਰਦਲ ਤੇ ਬੈਠਣ ਵਾਲਾ। ਖੈਰ, ਮੈਂ ਇਹ ਸਮਝਿਆ ਵੀ ਚਲੋ ਮੌਸਮ ਦੀ ਖਰਾਬੀ ਕਰਕੇ ਜਾਂ ਜਗ੍ਹਾ ਦੀ ਤੰਗੀ ਕਰਕੇ ਸ਼ਾਇਦ ਇਦਾਂ ਕਰ ਲਿਆ ਹੋਵੇ। ਤੋ ਜਦੋਂ ਗੁਰਦੁਆਰਾ ਸਾਹਿਬ ਵਿੱਚ ਆਏ ਤੇ ਉੱਥੇ ਅਜੀਬ ਕਿਸਮ ਦੀ ਗੰਧ ਫੈਲੀ ਹੋਈ ਸੀ। ਉਹ ਅੱਗ ਦੇ ਵਿੱਚ ਸਮੱਗਰੀ ਸੁੱਟ ਕੇ ਤੇ ਇੱਕ ਧੂਣੀ, ਵੱਡੀ ਸਾਰੀ ਧੂਣੀ ਧੁਖ ਰਹੀ ਸੀ। ਸੋ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਜੀ ਇਹ ਹਵਨ ਅਸੀਂ ਕਰਵਾਇਆ, ਇਹ ਇੱਥੋਂ ਦੀ ਮਰਯਾਦਾ ਹੈ। ਇੱਕ ਇਹ ਬਹੁਤ ਵੱਡੀ ਦੁਖਦਾਈ ਜਿਹੜੀ ਹੈ ਨਾ ਗੱਲ ਸੁਣਨ ਨੂੰ ਮਿਲਦੀ ਹੈ, ਇਹ ਸਾਡੇ ਸਥਾਨ ਦੀ ਮਰਯਾਦਾ ਹੈ, ਇਹ ਸਾਡੇ ਬਾਬਾ ਜੀ ਦੀ ਮਰਯਾਦਾ ਹੈ। ਵੇਖੋ, ਕੋਈ ਵੀ ਸ਼ਖਸੀਅਤ ਰੱਬ ਨੂੰ ਪਾਇਆ ਬਹੁਤ ਸਾਰੀਆਂ ਨੇ, ਅੱਗੇ ਵੀ ਪਾ ਸਕਦੇ ਆ। ਅਸੀਂ ਇਹ ਨਹੀਂ ਬੰਦਿਸ਼ ਲਾਉਂਦੇ ਵੀ ਸਿੱਖ ਹੀ ਜਿਹੜੇ ਆ ਉਹ ਰੱਬ ਨੂੰ ਪਾ ਸਕਦੇ ਆ। ਅੱਲਾ ਅੱਲਾ ਕਹਿਣ ਵਾਲੇ, ਰਾਮ ਰਾਮ ਕਹਿਣ ਵਾਲੇ, ਜੋ ਵੀ ਹੈ ਵਾਹਿਗੁਰੂ ਜੀ ਦੇ, ਉਹ ਸਾਰਾ ਸੰਸਾਰ ਹੀ ਇੱਕ ਪਿਤਾ ਇੱਕ ਕੇ ਹਮ ਬਾਰਕ ਆ। ਇਸ ਗੱਲ ਨਾਲ ਕੋਈ ਨਫ਼ਰਤ ਨਹੀਂ ਹੈ। ਹੋ ਸਕਦਾ ਉਹ ਸ਼ਖਸੀਅਤ ਨੇ ਵੀ ਵਾਹਿਗੁਰੂ ਜੀ ਨੂੰ ਪਾਇਆ ਹੋਵੇ, ਆਪਾਂ ਬੰਦਗੀ ਤੇ ਕੋਈ ਕਮੈਂਟ ਨਹੀਂ ਕਰ ਸਕਦੇ, ਸ਼ੱਕ ਨਹੀਂ ਕਰ ਸਕਦੇ। ਸੋ ਉਹਨਾਂ ਸ਼ਖਸੀਅਤਾਂ ਜਿਨ੍ਹਾਂ ਨੂੰ ਲੋਕੀ ਯਾਦ ਕਰ ਰਹੇ ਆ, ਉਹ ਉਹ ਸ਼ਖਸੀਅਤਾਂ ਨੂੰ ਵਾਹਿਗੁਰੂ ਜਾਣਦੇ ਨੇ ਜਾਂ ਉਹ ਆਪ ਜਾਣਦੇ। ਖੈਰ ਵੇਖੋ, ਮੈਨੂੰ ਜੇ ਕਥਾ ਵਾਸਤੇ, ਮੈਂ ਇੱਕ ਗੱਲ ਖਾਸ ਕਹਿਣੀ ਚਾਹੁੰਦਾ, ਮੈਨੂੰ ਵਿਚਾਰ ਕਰਨ ਵਾਸਤੇ, ਮੈਨੂੰ ਲੈਕਚਰ ਕਰਨ ਵਾਸਤੇ ਮੰਦਰ ਵਿੱਚ ਬੁਲਾਇਆ ਜਾਏ, ਮਸਜਿਦ 'ਚ ਬੁਲਾਇਆ ਜਾਏ, ਚਰਚ 'ਚ ਬੁਲਾਇਆ ਜਾਏ, ਮੈਂ ਜਾਣ ਲਈ ਤਿਆਰ ਹਾਂ। ਔਰ ਮੈਂ ਜਾਂਦਾ ਵੀ ਹਾਂ। ਪਿੱਛੇ ਕੈਥੋਲਿਕ ਚਰਚ ਦਾ ਫੰਕਸ਼ਨ ਸੀ ਚੰਡੀਗੜ੍ਹ ਵਿੱਚ, ਤੇ ਮੈਂ ਆਪਣੀ ਸੰਸਥਾ ਦੀ ਆਗਿਆ ਲੈ ਕੇ, ਆਪਣੇ ਮੁਖੀ ਦੀ ਆਗਿਆ ਲੈ ਕੇ ਮੈਂ ਉੱਥੇ ਗਿਆ ਸੀ। ਮੈਨੂੰ ਭੇਜਿਆ ਗਿਆ ਸੀ ਸੰਸਥਾ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਮੁਸਲਮਾਨ ਮੇਰੇ ਮਿੱਤਰ ਨੇ ਬਹੁਤ ਸਾਰੇ, ਯੂਪੀ ਦੇ ਵਿੱਚ ਨੇ, ਉਹ ਵੀ ਮੈਨੂੰ ਬੁਲਾਉਂਦੇ, ਮੈਂ ਜਾਂਦਾ, ਕੋਈ ਐਸੀ ਗੱਲ ਨਹੀਂ। ਉੱਥੇ ਸ਼ਿਕਵਾ ਇਹ ਸੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ ਔਰ ਸਿੱਖ ਪ੍ਰਬੰਧਕ ਨੇ ਔਰ ਗੁਰਮਤ ਵਿਰੋਧੀ ਸਾਰੀ ਕਿਰਿਆ ਜਿਹੜੀ ਹੈ ਉਹ ਹੋ ਰਹੀ ਹੈ, ਜਿਹੜੀ ਟੋਟਲ ਕਿਰਿਆ ਉਹ ਗੁਰਮਤ ਵਿਰੋਧੀ ਹੋ ਰਹੀ ਹੈ ਉੱਥੇ। ਔਰ ਉੱਥੋਂ ਦਾ ਜਿਹੜਾ ਮਾਹੌਲ ਸੀ ਉਹ ਸਹਿਜ ਵਾਲਾ, ਗੁਰਮਤ ਜੁਗਤ ਵਾਲਾ, ਉਹ ਗੁਰੂ ਦੀ ਭੈ ਭਾਵਨੀ ਵਾਲਾ ਨਹੀਂ ਸੀ। ਉਹ ਨੈਚੁਰਲੀ ਹੈ, ਜਿੱਥੇ ਗੁਰੂ ਦੀ ਵਿਚਾਰਧਾਰਾ ਦੇ ਵਿਪਰੀਤ ਕੁਝ ਹੋਵੇ, ਭਾਵੇਂ ਉਹ ਫੋਟੋ ਦੀ ਪੂਜਾ ਹੋਵੇ, ਅੱਗ ਦੀ ਪੂਜਾ ਹੋਵੇ, ਮਨੁੱਖ ਦੀ ਪੂਜਾ ਹੋਵੇ, ਉਹ ਤੇ ਕੁਦਰਤੀ ਹੈ ਲੋਕਾਂ ਦੀ ਰੁਚੀ ਕਦੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਇਮਾਨਦਾਰੀ ਨਾਲ ਜਿੱਦਾਂ ਹੋਣੀ ਚਾਹੀਦੀ ਉਹ ਨਹੀਂ ਹੋ ਸਕਦੀ। ਭਾਵੇਂ ਇਹ ਸਥਾਨ ਹੈ, ਭਾਵੇਂ ਦੁਨੀਆ ਦੇ ਹੋਰ ਸਥਾਨ ਹੈ, ਜਿੱਥੇ ਕੋਈ ਬਰਾਬਰ ਚੀਜ਼ ਪੂਜੀ ਜਾ ਰਹੀ ਹੈ, ਤਸਵੀਰ ਪੂਜੀ ਜਾਏ, ਸਰੀਰ ਪੂਜੀ ਜਾਏ, ਅੱਗ ਪੂਜੇ ਜਾਣ, ਚਿੰਨ੍ਹ ਪੂਜੇ ਜਾਣ, ਉੱਥੇ ਫਿਰ ਲੋਕਾਂ ਦੀ ਮਾਨਸਿਕਤਾ ਸਥੂਲ ਨਾਲ ਜੁੜਦੀ ਹੈ, ਆਈਡੀਆਲੋਜੀ ਨਾਲ ਔਖੀ ਜੁੜਦੀ ਹੈ। ਉਹ ਥੋੜੇ ਲੋਕ ਹੁੰਦੇ ਆ ਜਿਹੜੇ ਗਿਆਨ ਨੂੰ ਸਮਝਦੇ ਆ, ਬਹੁਤੇ ਸਥੂਲ ਨੂੰ ਵੇਖਣ ਵਾਲੇ ਹੁੰਦੇ। ਉਹ ਇਹ ਚੀਜ਼ਾਂ ਨੂੰ ਬੜੀ ਬਰੀਕੀ ਦੇ ਨਾਲ, ਬੜੇ ਪੋਜ਼ਿਟਿਵ ਤਰੀਕੇ ਦੇ ਨਾਲ ਮੈਂ ਮਹਿਸੂਸ ਕਰਦਾ, ਗੁਰੂ ਘਰ ਦਾ ਚੌਕੀਦਾਰ ਹੋਣ ਦੇ ਨਾਤੇ, ਵੀ ਸਿੱਖ ਚੇਤਨਾ ਦਾ ਕਿਵੇਂ ਹਿੱਸਾ ਬਣਾਈਏ। ਔਰ ਉੱਥੇ ਖਾਸ ਜਿਹੜੀ ਗੱਲ ਮੈਂ ਆਪਣੇ ਵੀਰਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗਾ, ਜਿਹੜਾ ਅੱਜ ਦੌਰ ਚੱਲ ਰਿਹਾ ਬੜੀ ਹੋਸ਼ੀ ਜੀ ਸ਼ੋਹਰਤ ਦਾ, ਚਰਚਾ ਦਾ ਤੇ ਹੇਲਿਆ ਹੇਲਿਆ ਝਗੜਾ, ਲੜਾਈ ਬੜੇ ਛੋਟੇ ਪੱਧਰ ਤੇ। ਇਸ ਤਰ੍ਹਾਂ ਨਾ ਕਰੀਏ, ਆਪਾਂ ਪਿਆਰ ਕਲਾਵੇ 'ਚ ਲੈ ਕੇ ਆਪਣਿਆਂ ਵਾਂਗ ਮਿਲ ਕੇ ਬੈਠੀਏ ਤੇ ਉੱਥੇ ਰੋਸ ਨਾ ਕੀਜੈ ਉੱਤਰ ਦੀਜੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸੋ ਗੁਰੂ ਬਾਬਾ ਜੀ ਨੇ ਜਿਹੜੀ ਆ ਉਹ ਇੰਟਰਫੇਥ ਡਿਸਕਸ਼ਨ ਕੀਤੀਆਂ, ਜਿਨ੍ਹਾਂ ਦੇ ਨਾਲ ਕੋਈ ਆਪਣਾ ਫੇਥ ਨਹੀਂ ਸੀ ਰਲਦਾ। ਸੂਰਜ ਪੂਜਣ ਵਾਲੇ, ਦਿਸ਼ਾਵਾਂ ਪੂਜਣ ਵਾਲੇ, ਚਿੰਨ੍ਹ ਪੂਜਣ ਵਾਲੇ, ਜਗਨਨਾਥ, ਹਰਿਦੁਆਰ, ਕਾਬਾ। ਸੋ ਉਹ ਤੇ ਦੂਸਰਿਆਂ ਨਾਲ ਵੀ ਬੈਠ ਕੇ ਡਿਸਕਸ ਕਰਦੇ ਆ।
ਸਿੰਘ ਸਾਹਿਬ, ਉਹਨਾਂ ਨੂੰ ਮੁਬਾਰਕ ਆ, ਧਰਮ ਮੁਬਾਰਕ ਆ ਉਹਨਾਂ ਨੂੰ, ਜੋ ਵੀ ਪੂਜਾ ਕਰਦੇ ਆ ਜਾਂ ਆਪਾਂ ਦੂਜੇ ਧਰਮ ਵੱਲ ਜਾਂਦੇ ਆ, ਪਰ ਸਿੱਖ ਧਰਮ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਮੱਥਾ ਟੇਕਦਾ ਹੈਗਾ। ਤੁਸੀਂ ਹੁਣੇ ਗੱਲ ਕੀਤੀ ਜਿਹੜੀ ਆਪਾਂ ਗੁਰਦੁਆਰਾ ਸਾਹਿਬ ਦੀ, ਜੇ ਗੁਰਦੁਆਰਾ ਸਾਹਿਬਾਂ 'ਚ ਇਹੋ ਜਿਹੇ ਕੰਮ ਹੋਣਗੇ ਤੇ ਉਹਦੇ 'ਚ ਨੌਜਵਾਨ ਪੀੜ੍ਹੀ ਕੀ ਸੇਧ ਲਊਗੀ ਤੇ ਤੁਸੀਂ ਉੱਥੇ ਫਿਰ ਕੀ ਸਟੈਂਡ ਲਿਆ?
ਬਿਲਕੁਲ, ਮੈਂ ਉਹ ਜਿਹੜੀ ਬੜੀ ਵਧੀਆ ਤੁਸੀਂ ਗੱਲ ਕੀਤੀ, ਉਹ ਵੀਰ ਜੀ ਇਦਾਂ ਹੈ ਵੀ ਮਤਲਬ ਮੈਨੂੰ ਇਹ ਸ਼ਿਕਵਾ ਇਹ ਵੀ ਸਾਨੂੰ ਦੂਸਰਿਆਂ ਦਾ ਤੇ ਅਸੀਂ ਜਾ ਕੇ ਉੱਥੇ ਵਿਚਾਰ ਚਰਚਾ ਕਰ ਸਕਦੇ ਹਾਂ, ਆਪਣੇ ਘਰ ਤੇ ਇਹ ਜਿਹੜੀ ਹੈ ਨਾ, ਇਹ ਇਦਾਂ ਅਸੀਂ ਕਵਾਂਗੇ ਵੀ ਜਿਵੇਂ ਦਿਲ ਕੇ ਫਫੋਲੇ ਜਲ ਉੱਠੇ ਦਿਲ ਹੀ ਕੇ ਦਾਗ ਸੇ, ਇਸ ਘਰ ਕੋ ਆਗ ਲੱਗ ਗਈ ਘਰ ਕੇ ਚਿਰਾਗ ਸੇ। ਮਤਲਬ ਜਿਨ੍ਹਾਂ ਨੇ ਰੋਸ਼ਨੀ ਕਰਨੀ ਸੀ, ਜੇ ਉਹੀ ਅੱਗ ਲਾਉਣ ਦਾ ਕਾਰਨ ਬਣ ਜਾਣ ਤੇ ਫਿਰ ਅਸੀਂ ਆਸ ਕਿੱਥੋਂ ਰੱਖਾਂਗੇ ਭਲੇ ਦੀ ਭਲਾ। ਸੋ ਜਿਹੜਾ ਮੈਂ ਆਪਣੀ ਜੋ ਗੁਰੂ ਸਾਹਿਬ ਨੇ ਸੋਝੀ ਦਿੱਤੀ ਕਿ ਸਾਨੂੰ ਸੰਵਾਦ ਕਰਨਾ ਚਾਹੀਦਾ, ਡਾਇਲਾਗ ਕਰਨਾ ਚਾਹੀਦਾ, ਡਿਸਕਸ਼ਨ ਕਰਨੀ ਚਾਹੀਦੀ। ਸੋ ਮੈਂ ਉਹ ਸਾਰੇ ਪ੍ਰਬੰਧਕ ਵੀ ਵੀਰ ਬੁਲਾਏ, ਸੰਗਤ ਵੀ ਇਕੱਠੀ ਹੋ ਗਈ, ਇੱਕ ਕਮਰੇ ਵਿੱਚ ਅਸੀਂ ਬੈਠ ਗਏ। ਲਗਭਗ ਅੱਧੇ ਤੋਂ ਪੌਣਾ ਘੰਟਾ ਉੱਥੇ ਡਿਸਕਸ਼ਨ ਹੋਈ। ਸਿਆਣੇ ਪ੍ਰਬੰਧਕ ਔਰ ਜਿਹੜੇ ਬੜੇ ਦਾਨੇ ਬਜ਼ੁਰਗ ਵੀ ਸਨ, ਖਾਸ ਕਰਕੇ ਜਜ਼ਬਾਤੀ ਕਿਸਮ ਦੇ ਨੌਜਵਾਨ। ਤੇ ਇੱਕ ਬੜੀ ਕੌਮ ਦੇ ਅੰਦਰ ਨਾ, ਇਹਨੂੰ ਮੈਂ ਤਰਾਸਦੀ ਕਹਾਂਗਾ ਕਿ ਕੌਮ ਦੇ ਅੰਦਰ ਦੁਫੇੜ ਪਾਉਣ ਵਾਲਿਆਂ ਨੇ ਇੱਕਦਮ ਗੱਲ ਚੁੱਕਣਗੇ, ਤੁਸੀਂ ਫਲਾਣੇ ਗ੍ਰੰਥ ਨੂੰ ਮੰਨਦੇ ਹੋ, ਤੁਸੀਂ ਫਲਾਣੇ ਗ੍ਰੰਥ ਦਾ ਵਿਰੋਧ ਕਰਦੇ ਹੋ। ਇਹ ਕੋਈ ਝਗੜਾ ਨਹੀਂ ਹੈ ਕੌਮ ਦੇ ਅੰਦਰ। ਸਾਨੂੰ ਗੁਰੂ ਨੇ ਅੰਮ੍ਰਿਤ ਦੀਆਂ ਬਾਣੀਆਂ ਦਿੱਤੀਆਂ, ਸਾਨੂੰ ਪੰਥ ਦੀ ਰਹਿਤ ਮਰਯਾਦਾ ਮਿਲੀ ਹੈ, ਉਹਦੇ ਅਨੁਕੂਲ ਕੌਮ ਦੇ ਸਾਰੇ ਝਗੜੇ ਨਿਬੜ ਜਾਂਦੇ। ਅਸੀਂ ਕਿਸੇ ਬਾਣੀਆਂ ਤੇ ਕਿੰਤੂ ਨਹੀਂ ਕਰ ਸਕਦੇ ਤੇ ਕਿਸੇ ਸਾਹਿਤ ਉੱਤੇ ਕਿੰਤੂ ਨਹੀਂ ਕਰ ਸਕਦੇ। ਹਾਂ, ਸਾਡੀ ਇਸ਼ਟ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੋ ਉਹ ਉਦਾਂ ਦੇ ਕੁਝ ਜਜ਼ਬਾਤੀ ਵੀਰ ਵੀ ਸਨ, ਪਰ ਜਦੋਂ ਬੈਠ ਕੇ ਡਿਸਕਸ਼ਨ ਹੋਈ, ਜਦੋਂ ਉਹਨਾਂ ਨੂੰ ਮੈਂ ਬੇਨਤੀਆਂ ਕੀਤੀਆਂ ਔਰ ਉਹਨਾਂ ਨੇ ਫੀਲ ਕੀਤਾ, ਹੁਣ ਅੱਗੇ ਅਮਲ ਕਿੰਨਾ ਕਰਦੇ, ਫੀਲ ਵੀ ਕੀਤਾ, ਵਾਅਦਾ ਵੀ ਕੀਤਾ ਵੀ ਅਸੀਂ ਇਹ ਪੂਰਾ ਤੁਹਾਡੇ ਨਾਲ ਕਮਿਟਮੈਂਟ ਕਰਦੇ ਹਾਂ ਵੀ ਅਸੀਂ ਸਾਰੀ ਕਮੇਟੀ ਬੈਠ ਕੇ ਬਕਾਇਦਾ ਮਤਾ ਪਾਵਾਂਗੇ, ਇਹ ਕੁਛ ਅਸੀਂ ਅੱਗੇ ਤੋਂ ਨਹੀਂ ਕਰਾਂਗੇ। ਸੋ ਮੈਨੂੰ ਖੁਸ਼ੀ ਹੋਈ, ਮੈਨੂੰ ਐਂ ਲੱਗਿਆ ਵੀ ਇਹ ਇੱਥੇ ਜਿਹੜਾ ਮੇਰਾ ਬੈਠਣਾ, ਚਰਚਾ ਕਰਨੀ ਵਿਅਰਥ ਨਹੀਂ ਗਈ। ਸੋ ਵਾਪਸ ਆਉਣ ਦਾ ਜਿਹੜਾ ਕਾਰਨ ਸੀ, ਉਹ ਇੱਕ ਮੈਸੇਜ ਸੀ ਵੀ ਇਹ ਲੋਕ ਥੋੜਾ ਜਿਹਾ ਦਿਲ ਕਰਕੇ ਮਹਿਸੂਸ ਕਰਨ ਵੀ ਜਿਨ੍ਹਾਂ ਨੂੰ ਅਸੀਂ ਸਪੈਸ਼ਲ ਸੱਦਾ ਦਿੱਤਾ ਹੋਇਆ, ਬੁਲਾਉਣ ਬੁਲਾ ਕੇ ਫਿਰ ਉਹਨਾਂ ਦੀਆਂ ਫੋਟੋਆਂ ਲਾਈਆਂ, ਉਹ ਕਿਉਂ ਚਲੇ ਗਏ, ਥੋੜਾ ਜਿਹਾ ਇੰਨਾ ਕੁ ਤੇ ਸੋਚਣ। ਦੂਸਰਾ, ਕਈ ਵਾਰੀ ਜਿਹੜਾ ਨਾ ਸਾਡੇ ਅੰਦਰੋਂ ਆਵਾਜ਼ ਉੱਠਦੀ ਹੈ, ਜੋ ਮੈਂ ਮਹਿਸੂਸ ਕੀਤਾ ਵੀ ਮੈਂ ਬੋਲ ਕੇ, ਠੀਕ ਹੈ ਮੇਰੀ ਰੋਜੀ ਰੋਟੀ ਹੈ, ਮੈਂ ਸੰਗਤ ਦਾ ਦਿੱਤਾ ਖਾਂਦਾ, ਪਰ ਮੇਰੀ ਆਤਮਾ ਤੋਂ ਆਵਾਜ਼ ਸੀ ਵੀ ਜੇ ਮੈਂ ਬੋਲ ਕੇ ਆਪਣੀ ਮਿਹਨਤਾਨਾ ਲੈ ਕੇ ਚਲਿਆ ਗਿਆ ਤੇ ਸ਼ਾਇਦ ਇਹ ਮੈਸੇਜ ਜਿਹੜਾ ਇਸ ਤਰ੍ਹਾਂ ਲੋਕਾਂ 'ਚ ਕਨਵੇ ਹੀ ਨਾ ਹੋਵੇ। ਸੋ ਜਿਹੜੇ ਘੱਟੋ ਘੱਟ ਇਹ ਲੋਕ ਨੇ, ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਉਹ ਗਿਲੇ ਨਾਲ ਗਏ ਨੇ, ਆਪਣੇ ਸੀ ਨਾ, ਆਪਣਿਆਂ ਪ੍ਰਤੀ ਰੰਜ ਵੀ ਹੁੰਦਾ, ਤੇ ਜਿਵੇਂ ਬੱਚੇ ਰੁੱਸ ਜਾਂਦੇ ਆ, ਤੇ ਉਹਨਾਂ ਨੂੰ ਮੇਰਾ ਰੋਸਾ ਸਮਝ ਵਿੱਚ ਆਵੇ ਵੀ ਇਹ ਸਾਡੇ ਨਾਲ ਭਾਈ ਸਾਹਿਬ ਰੁੱਸ ਕੇ ਚਲੇ ਗਏ ਆ, ਸਾਡੇ ਪੈਸੇ ਵੀ ਨਹੀਂ ਲੈ ਕੇ ਗਏ, ਸਾਡੇ ਕੋਲ ਬੈਠ ਕੇ ਵੀ ਜਿੱਦਾਂ ਅਸੀਂ ਮਾਣ ਨਾਲ ਸੱਦਿਆ ਸੀ। ਸੋ ਇਹ ਆਪਣੇਪਨ ਵਾਲਾ ਰੋਸਾ ਸੀ ਜਿਹੜਾ ਮੈਂ ਚਾਹੁੰਦਾ ਵੀ ਸ਼ਾਇਦ ਚੰਗੇ ਰਾਹ ਤੇ ਸਾਨੂੰ ਲੈ ਆਏ।
ਤੁਹਾਡੇ ਰੋਸ ਦੇ ਵਿੱਚ ਲੱਗਦਾ ਹੈਗਾ ਕਿ ਜਿਹੜੇ ਉੱਥੇ ਵੀਰ ਆਏ ਹੋਣਗੇ, ਜਿਹੜੀਆਂ ਭੈਣਾਂ ਉੱਥੇ ਆਈਆਂ ਹੋਣਗੀਆਂ ਜਾਂ ਸਾਡੇ ਬਜ਼ੁਰਗ ਆਏ ਹੋਣਗੇ ਜਾਂ ਜਿੰਨਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ, ਉਹਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਮਿਲ ਜੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਨਹੀਂ ਤੇ ਆਪਾਂ ਕਵਾਂਗੇ ਸੋਸ਼ਲ ਮੀਡੀਆ ਪ੍ਰਤੀ ਜਿੱਥੇ ਜਿੱਥੇ ਵੀ ਖਬਰ ਜਾਊਗੀ ਜਾਂ ਅੱਜ ਅਕਾਲ ਚੈਨਲ ਦੇ ਜ਼ਰੀਏ ਸੰਗਤਾਂ ਜਿੱਥੇ ਵੀ ਦੇਖ ਰਹੀਆਂ ਤੁਹਾਨੂੰ, ਉਹਨਾਂ ਵੀਰਾਂ ਤੱਕ, ਉਹਨਾਂ ਭੈਣਾਂ ਤੱਕ, ਉਹਨਾਂ ਬੱਚਿਆਂ ਤੱਕ ਤੇ ਮੈਸੇਜ ਆ ਸਕਦਾ ਕਿ ਆਪਾਂ ਇਹ ਮਨਮਤ ਨਹੀਂ ਕਰਨੀ ਹੈਗੀ। ਜੇ ਗੁਰਦੁਆਰਾ ਸਾਹਿਬਾਂ 'ਚ ਮਨਮਤ ਹੋਊਗੀ ਤੇ ਜੇ ਤੁਹਾਡੇ ਵਰਗੇ ਵੀਰ ਇਹੋ ਜਿਹੇ ਸਟੈਂਡ ਲੈਣਗੇ ਤੇ ਹੋ ਸਕਦਾ ਕਿ ਇਹੋ ਜਿਹੀਆਂ ਮਨਮਤਾਂ ਹਰ ਇੱਕ ਥਾਂ ਤੋਂ ਰੋਕੀਆਂ ਜਾ ਸਕਦੀਆਂ।
ਜਿਹੜੀ ਤੇ ਵੀਰ ਜੀ ਗੱਲ ਉਸ ਸਥਾਨ ਦੀ ਸੀ, ਮੈਂ ਜਿੰਨੀ ਦੇਰ ਬੋਲਿਆ ਉੱਥੇ ਸੰਗਤਾਂ ਵਿੱਚ ਇੰਟਰਨਲ ਬੈਠ ਕੇ ਬਿਨਾਂ ਲਾਊਡ ਸਪੀਕਰ ਤੋਂ, ਮੈਂ ਬਹੁਤੀਆਂ ਅੱਖਾਂ ਛਲਕਦੀਆਂ ਵੀ ਵੇਖੀਆਂ ਜਿਨ੍ਹਾਂ ਨੇ ਅੰਦਰ ਅੰਦਰੋਂ ਫੀਲ ਕੀਤਾ ਵੀ ਅਸੀਂ ਗਲਤ ਕਰ ਰਹੇ ਹਾਂ, ਅਸੀਂ ਗਲਤ ਜਗ੍ਹਾ ਤੇ ਮੱਥੇ ਟੇਕੀ ਗਏ, ਅੱਗ ਨਾਲ ਸਾਡਾ ਪੂਜਾ ਦਾ ਕੀ ਸੰਬੰਧ ਹੈ। ਦੂਸਰੀ ਗੱਲ ਹੈ ਜਿਹੜੀ ਸਮੁੱਚੇ ਤੌਰ ਤੇ ਕੌਮ ਦੀ, ਹੁਣ ਮੇਰਾ ਫੀਲਡ ਹੈ, ਮੈਂ ਚੌਂਕੀਦਾਰਾ ਕਰਦਾ, ਔਰ ਇਹ ਗੱਲ ਮੈਨੂੰ ਦੁੱਖ ਨਾਲ ਕਹਿਣੀ ਪੈ ਰਹੀ ਹੈ ਵੀ ਉਹਨਾਂ ਕਿਸੇ ਨੂੰ ਕਿਸੇ ਵਿਰੋਧੀ ਚਿਹਰੇ ਤੋਂ ਸਾਨੂੰ ਚਿੰਤਾ ਨਹੀਂ ਹੈ ਜਿੰਨਾ ਸਿੱਖ ਚਿਹਰਿਆਂ ਤੋਂ ਅੱਜ ਚਿੰਤਾ ਹੈ। ਗੁਰੂ ਘਰਾਂ ਦੇ ਪ੍ਰਬੰਧਕ ਸਾਹਿਬਾਨ ਉੱਥੇ ਜਾ ਕੇ ਪੂਰਾ ਮਗਜ ਮਾਰਨਾ ਪੈ ਰਿਹਾ, ਮੱਥਾ ਮਾਰਨਾ ਪੈ ਰਿਹਾ ਵੀ ਵੀਰੋ ਆਹ ਗੁਰਮਤ ਨਹੀਂ ਹੈ। ਸੋ ਬਹੁਤ ਜ਼ਿਆਦਾ ਵਰਕ ਜਿਹੜਾ ਉਹ ਪ੍ਰਬੰਧਕਾਂ ਤੇ ਕਰਨ ਦੀ ਜ਼ਰੂਰਤ ਹੈ। ਪਿੱਛੇ ਖਮਾਣੋ ਉੱਥੇ ਨੇੜੇ ਸਥਾਨ ਹੈ, ਉੱਥੇ ਸ਼ਰਾਬ ਚੜ੍ਹਦੀ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ। ਉੱਥੇ ਬੜਾ ਅਜੀਬ ਤਰ੍ਹਾਂ ਦਾ ਸਿਚੁਏਸ਼ਨ ਬਣੀ, ਉੱਥੇ ਝਗੜੇ ਵਾਲੀ ਪੂਰੀ ਸਥਿਤੀ ਸੀ ਤੇ ਪੂਰਾ ਰਿਸਕ ਲੈ ਕੇ ਹਜ਼ਾਰਾਂ ਦੇ ਇਕੱਠ ਨੇ ਰੋਡ ਜਾਮ ਕੀਤਾ ਹੋਇਆ ਸੀ। ਔਰ ਮੈਨੂੰ ਖੁਸ਼ੀ ਵੀ ਜਿਹੜੇ ਜਜ਼ਬਾਤੀ ਵੀਰ ਵੀ ਸਨ ਉਹਨਾਂ ਨੇ ਫੇਥ ਕੀਤਾ ਮੇਰੇ ਤੇ ਵੀ ਜੋ ਫੈਸਲਾ ਭਾਈ ਸਾਹਿਬ ਕਰ ਦੇਣਗੇ ਸਾਨੂੰ ਮਨਜ਼ੂਰ ਹੈ। ਔਰ ਜਦੋਂ ਮੈਂ ਜਾ ਕੇ ਸਥਾਨ ਵੇਖਿਆ, ਉੱਥੇ ਸਾਰਾ ਹੀ ਜਿਹੜਾ ਉਹ ਸਨਾਤਨੀ ਰੀਤ ਸੀ, ਸ਼ਰਾਬ ਚੜ੍ਹ ਰਹੀ ਹੈ, ਤ੍ਰਿਸ਼ੂਲਾਂ ਲੱਗੀਆਂ ਹੋਈਆਂ, ਧੂਣੇ ਧੁਖ ਰਹੇ ਆ। ਤੇ ਹਾਲਾਂਕਿ ਬੜੀਆਂ ਜ਼ਿੰਮੇਵਾਰ ਹਸਤੀਆਂ ਕੁਝ ਹੋਰ ਤਰ੍ਹਾਂ ਵੀ ਸੋਚ ਰਹੀਆਂ ਸੀ, ਪਰ ਨਿਰਪੱਖ ਹੋ ਕੇ ਗੁਰੂ ਨੇ ਜੋ ਬਲ ਦਿੱਤਾ, ਮੈਂ ਇਹੀ ਕਿਹਾ ਵੀ ਇੱਕ ਸੈਕਿੰਡ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਥੇ ਨਹੀਂ ਰਹਿਣੇ ਚਾਹੀਦੇ। ਇਦਾਂ ਦੇ ਕਿੰਨੇ ਸਾਰੇ ਕੇਸ ਨੇ। ਹੁਣ ਉੱਥੇ ਬਲਾੜੀ ਪਿੰਡ ਹੈ ਇੱਕ, ਉੱਥੋਂ ਦਾ ਕੇਸ ਆਇਆ ਸੀ, ਉੱਥੇ ਵੀਰਾਂ ਨੂੰ ਭੇਜ ਕੇ ਮੈਂ ਬੰਦ ਕਰਵਾਇਆ। ਉਹ ਗੁਰਦੁਆਰਾ ਸਾਹਿਬ ਦੀ ਦੀਵਾਰ ਤੋੜ ਕੇ ਅੰਦਰ ਇੱਕ ਥੜੀ ਜਿਹੀ ਬਣਾਉਂਦੇ, ਉਹਨੂੰ ਖੇੜਾ ਕਹਿੰਦੇ ਆ, ਉਹਦੇ ਸਿਰ ਤੇ ਪੱਗ ਬੰਨ੍ਹ ਦਿੰਦੇ ਆ। ਕੁਝ ਮਨੁੱਖ ਨੇ ਜਿਨ੍ਹਾਂ ਨੇ ਇਸ ਚੀਜ਼ ਨੂੰ ਪ੍ਰਮੋਟ ਕੀਤਾ ਸਾਡੇ ਉੱਥੇ ਏਰੀਏ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ, ਤੇ ਉਹਨਾਂ ਨੂੰ ਕੁਝ ਭੋਲੇ ਲੋਕ ਬ੍ਰਹਮ ਗਿਆਨੀ ਤੱਕ ਕਹੀ ਜਾਂਦੇ ਪਏ ਆ। ਉਹ ਇਹ ਚੀਜ਼ਾਂ ਨੂੰ ਮੈਂ ਸਮਝਦਾ ਵੀ ਹਟਾਉਣ ਵਾਸਤੇ ਇਹ ਕੁਝ ਤੇ ਭੋਲੀ ਬਿਰਤੀ ਦੇ ਵੀਰ ਨੇ, ਉਹਨਾਂ ਨਾਲ ਲੜਨ ਦੀ ਬਜਾਏ ਉਹਨਾਂ ਨੂੰ ਬੈਠ ਕੇ ਬੜੀ ਸੰਜੀਦਗੀ ਦੇ ਨਾਲ, ਬੜੇ ਆਪਣੇਪਨ ਨਾਲ ਸਮਝਾਉਣ ਦੀ ਲੋੜ ਹੈ। ਔਰ ਕੁਝ ਲੋਕ ਵਿੱਚ ਜਿਹੜੇ ਪਿੱਛੇ ਤਾਕਤ ਕੰਮ ਕਰ ਰਹੀ ਹੈ, ਉਹ ਸ਼ੈਤਾਨੀ ਤਾਕਤ ਹੈ, ਉਹਨੂੰ ਪਹਿਚਾਣ ਕੇ।
ਸਿੰਘ ਸਾਹਿਬ, ਤੁਹਾਡੇ ਤੋਂ ਪਹਿਲਾਂ ਹੀ ਸਾਡੇ ਕਥਾਵਾਚਕ ਵੀਰ ਜਾਂ ਉੱਥੇ ਪਹੁੰਚੇ ਹੈਗੇ ਸੀ, ਉਹਨਾਂ ਵੱਲੋਂ ਕਿਉਂ ਨਹੀਂ ਸਟੈਂਡ ਲਿਆ ਗਿਆ? ਕਿਉਂਕਿ ਜੇ ਤੁਹਾਡਾ ਉੱਥੇ ਦਿਲ ਦੁਖਿਆ ਜਾ ਕੇ ਤੁਸੀਂ ਇੰਨੀ ਆਵਾਜ਼ ਚੁੱਕੀ ਹੈਗੀ ਆ ਤੇ ਚਲੋ ਉਸ ਟਾਈਮ ਦੇ ਉੱਤੇ ਪ੍ਰੋਗਰਾਮ ਦੇ ਵਿੱਚ ਇੰਨਾ ਵੱਡਾ ਮੈਸੇਜ ਗਿਆ ਤੇ ਅੱਜ ਸਿੱਖ ਕੌਮ ਵੀ ਸੁਣ ਰਹੀ ਆ ਤੁਹਾਨੂੰ, ਫਿਰ ਉਹਨਾਂ ਵੀਰਾਂ ਨੂੰ ਕੀ ਸੇਧ ਦੇ ਸਕਦੇ ਆ? ਫਿਰ ਆਪਾਂ ਕੀਰਤਨ ਕਰਨੇ ਜਾਂ ਕਥਾ ਕਰਨੀਆਂ ਸਾਡੀਆਂ, ਇਹ ਕਿੱਧਰ ਨੂੰ ਲੈ ਕੇ ਜਾ ਰਹੇ ਆ?
ਪਤਾ ਨਹੀਂ ਉਹਨਾਂ ਵੀਰਾਂ ਨੂੰ ਕਿਉਂ ਉਹ ਚੀਜ਼ ਚੰਗੀ ਲੱਗ ਗਈ ਹੋਏਗੀ ਜਾਂ ਉਹਨਾਂ ਕੀ ਸੋਚ ਨੇ ਹਾਮੀ ਭਰੀ ਹੋਏਗੀ।
ਕੇਵਲ ਪੈਸੇ ਦੀ ਖਾਤਰ ਹੀ ਕਹਿ ਸਕਦੇ ਹਾਂ ਕਿ ਪੈਸਾ ਆਪਾਂ ਕੀਰਤਨ ਕੀਤਾ, ਕਥਾ ਕੀਤੀ ਜਾਂ ਪੈਸਾ ਲਿਆ ਤਾਂ ਆਪਾਂ ਲਾ ਲਿਆ।
ਇਸ ਤਰ੍ਹਾਂ ਹੁਣ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਫੀਲ ਕੀਤਾ ਹੋਏਗਾ, ਉਹ ਤੇ ਉਹਨਾਂ ਦੇ ਅੰਦਰ ਦੀ ਗੱਲ ਹੈ। ਪਰ ਮੈਨੂੰ ਉਹਨਾਂ ਪ੍ਰਬੰਧਕਾਂ ਨੇ ਹੀ ਦੱਸਿਆ ਵਿੱਚੋਂ ਵੀ ਇੱਕ ਸ਼ਖਸੀਅਤ ਨੇ ਤੇ ਇੱਥੋਂ ਤੱਕ ਵੀ ਕਿਹਾ ਵੀ ਕੋਈ ਗੱਲ ਨਹੀਂ, ਇਹ ਸਾਡੇ ਵੀ ਸਥਾਨ ਤੇ ਹੁੰਦੇ ਆ। ਪਤਾ ਨਹੀਂ ਉਹ ਕੌਣ ਸਨ ਗੁਰਮੁਖ, ਕਹਿੰਦੇ ਤੁਹਾਡੇ ਤੋਂ ਪਹਿਲਾਂ ਵੀ ਕਥਾਵਾਚਕ ਆਏ, ਉਹ ਕਹਿ ਕੇ ਗਏ ਵੀ ਸਾਡੇ ਵੀ ਹੁੰਦੇ ਆ, ਕੋਈ ਗੱਲ ਨਹੀਂ। ਸੋ
ਜੇ ਉਹ ਹੱਲਾਸ਼ੇਰੀ ਦਿੱਤੀ ਗਈ ਸੀ ਪਰ ਤੁਹਾਡੇ ਵੱਲੋਂ ਰੋਕ ਦਿੱਤਾ ਗਿਆ, ਤੁਹਾਡੇ ਕਹਿਣ ਤੇ ਮੰਨਣ ਤੇ ਉਹ ਇੰਨਾ ਦੂਰ ਤੱਕ ਪਹੁੰਚ ਚੁੱਕੇ ਆ, ਮੰਨ ਵੀ ਚੁੱਕੇ, ਤੁਸੀਂ ਆਪ ਹੀ ਦੱਸ ਚੁੱਕੇ ਆ। ਇੱਕ ਵਧੀਆ ਸੁਨੇਹਾ ਤੁਹਾਡਾ ਜਿਹੜਾ ਕਿ ਇਸ ਟਾਈਮ ਦੇ ਉੱਤੇ ਸਿੱਖ ਕੌਮ ਦੇ ਵਿੱਚ ਗਿਆ ਹੈਗਾ, ਕੀ ਕਹਿਣਾ ਚਾਹੋਗੇ? ਅਕਾਲ ਚੈਨਲ ਦੇ ਜ਼ਰੀਏ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਇਸ ਟਾਈਮ ਦੇਖਿਆ ਜਾ ਰਿਹਾ ਕਿ ਇਹ ਮਨਮਤ ਜਿੱਦਾਂ ਤੁਸੀਂ ਅੱਜ ਰੋਕੀ ਆ, ਹਰ ਇੱਕ ਗੁਰੂ ਘਰ ਦੀ, ਹਰ ਇੱਕ ਤੁਸੀਂ ਚੌਂਕੀਦਾਰ ਆਪਣੇ ਆਪ ਨੂੰ ਕਹਿੰਦੇ ਹੈ ਗੁਰੂ ਘਰ ਦਾ ਵਜ਼ੀਰ, ਜੇ ਤੁਸੀਂ ਹਰ ਇੱਕ ਵਜ਼ੀਰ, ਹਰ ਇੱਕ ਮਾਈ ਭਾਈ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰੇ ਜਿਹੜੇ ਕਿ ਗੁਰਦੁਆਰਾ ਸਾਹਿਬਾਨ ਚ ਹੁੰਦੇ ਆ।
ਮੈਂ ਧੰਨਵਾਦੀ ਹਾਂ ਅਕਾਲ ਚੈਨਲ ਦਾ, ਸਮੇਂ-ਸਮੇਂ ਅਨੁਸਾਰ ਜਿਹੜਾ ਗੁਰੂ ਦੀ ਆਵਾਜ਼ ਨੂੰ, ਗੁਰੂ ਦੇ ਸੁਨੇਹੇ ਨੂੰ ਦੁਨੀਆ ਤੱਕ ਪਹੁੰਚਾ ਰਿਹਾ, ਉਹ ਬਹੁਤ ਵੱਡਾ ਮੈਂ ਸਮਝਦਾ ਇਹ ਸੇਵਾ ਦਾ ਇੱਕ ਹਿੱਸਾ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਿੱਖੀ ਦੇ ਪ੍ਰਚਾਰ ਵਾਸਤੇ ਮੋਟੇ ਜਿਹੇ ਰੂਪ ਵਿੱਚ ਜਿਹੜੇ ਦੋ ਸਾਧਨ ਨੇ, ਗੁਰੂ ਘਰ ਦੇ ਪ੍ਰਬੰਧਕ ਤੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਾਹਿਬ ਜਾਂ ਪ੍ਰਚਾਰਕ ਸਾਹਿਬਾਨ ਨੇ, ਜੇ ਅਸੀਂ ਆਪਣੇ ਫਰਜ਼ ਪਹਿਚਾਨ ਲਈਏ, ਜਿੰਨੀ ਕੁ ਵਾਹਿਗੁਰੂ ਸੋਝੀ ਦਿੰਦੇ ਆ, ਮੈਂ ਵੀ ਦਾਅਵਾ ਨਹੀਂ ਕਰਦਾ ਕਿ ਮੈਨੂੰ ਪੂਰਨ ਸੋਝੀ ਹੋ ਗਈ ਹੈ, ਜਿੰਨੀ ਕੁ ਸਮਝ ਅੱਖਾਂ ਸਾਹਮਣੇ ਆ ਰਹੀ ਹੈ, ਘੱਟੋ ਘੱਟ ਓਨੇ ਨੂੰ ਸਹੀ ਤੇ ਗਲਤ ਦੀ ਗੱਲ ਕਹਿਣ ਦੀ ਸਮਰੱਥਾ ਗੁਰੂ ਦੇਵੇ ਸਾਨੂੰ, ਤੋ ਬਹੁਤ ਕੁਝ ਸੁਧਾਰਿਆ ਜਾ ਸਕਦਾ ਹੈ। ਅੱਜ ਬਾਹਰੋਂ ਚਿੰਤਾ ਘੱਟ ਜਾਪ ਰਹੀ ਹੈ ਮੈਨੂੰ, ਇੰਟਰਨਲ ਤੌਰ ਤੇ ਸਾਡੇ ਗੁਰਦੁਆਰਿਆਂ 'ਚ ਉਹ ਕਈ ਤਰ੍ਹਾਂ ਦੇ ਅੰਧ ਵਿਸ਼ਵਾਸ ਨੇ, ਜਿਹੜੀ ਤੁਸੀਂ ਸਟੱਡੀ ਕਰੋ ਥਾਂ ਥਾਂ ਤੇ ਜਾ ਕੇ, ਤੁਸੀਂ ਹੈਰਾਨ ਹੋ ਜਾਓਗੇ ਵੀ ਬਿਲਕੁਲ ਕਈ ਵਾਰੀ ਤੇ ਗੁਰੂ ਦੀ ਵਿਚਾਰਧਾਰਾ ਦੇ ਬਿਲਕੁਲ ਹੀ ਵਿਪਰੀਤ ਸਭ ਕੁਝ ਹੋ ਰਿਹਾ ਹੁੰਦਾ। ਉਹਦੇ ਲਈ ਦੋਨੋਂ ਹੀ ਅਸੀਂ ਦੋਸ਼ੀ ਹਾਂ, ਇੱਕ ਪ੍ਰਬੰਧਕ ਸਾਹਿਬਾਨ, ਇੱਕ ਅਸੀਂ ਗੁਰੂ ਘਰ ਦੀ ਸੇਵਾ ਨਿਭਾਉਣ ਵਾਲੇ। ਜੇ ਦੋਨੋਂ ਚੇਤਨ ਹੋ ਜਾਣ ਤੇ ਬਹੁਤ ਕੁਝ ਜਿਹੜਾ ਉਹ ਕੌਮ ਦਾ ਵਿਗੜਿਆ ਸਵਾਰਿਆ ਜਾ ਸਕਦਾ।
ਜੇ ਪ੍ਰਬੰਧਕ ਸਾਹਿਬਾਨ ਤੇ ਗੁਰੂ ਦੇ ਵਜ਼ੀਰ ਜਿਹੜੇ ਕਿ ਸਿੰਘ ਸਾਹਿਬ ਸਾਡੇ ਸਾਹਮਣੇ ਬੈਠੇ ਹੈਗੇ ਆ, giani harpal singh ji fatehgarh sahib ਤੋਂ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਸੇਵਾਵਾਂ ਨਿਭਾ ਰਹੇ ਤੇ ਅਕਾਲ ਚੈਨਲ ਦੇ ਜ਼ਰੀਏ ਤੁਸੀਂ ਦੇਖਦੇ ਵੀ ਹੋ ਉਹਨਾਂ ਨੂੰ, ਵੱਡੇ ਵੱਡੇ ਸਮਾਗਮਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਕਥਾ ਵਗੈਰਾ ਕਰਦੇ ਆ ਤੇ ਸੰਗਤਾਂ ਉੱਥੇ ਕੀਲੀਆਂ ਜਾਂਦੀਆਂ ਵਾ, ਪਰ ਇੱਕ ਮੈਸੇਜ ਇਹਨਾਂ ਵੱਲੋਂ ਛੋੜ ਦਿੱਤਾ ਗਿਆ ਜਿਹੜਾ ਕਿ ਇਹੋ ਜਿਹੇ ਜਿਹੜੇ ਮਨਮਤ ਹੁੰਦੇ ਜਿਹੜੇ ਮੋਰਿੰਡੇ ਦੇ ਵਿੱਚ ਹੋਈ ਆ, ਕਿਉਂਕਿ ਜੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ, ਥੋੜ੍ਹੀ ਦੂਰ ਉੱਥੋਂ ਦੂਜੇ ਗੁਰਦੁਆਰਾ ਸਾਹਿਬ ਜਿਹੜੀ ਗੱਲ ਕੀਤੀ ਆ, ਉਸ ਗੁਰਦੁਆਰਾ ਸਾਹਿਬ ਜਿਹੜੀ ਮਨਮਤ ਹੋਈ ਸੀ ਤੇ ਇੱਕ ਹੋਕਾ ਦਿੱਤਾ, ਇੱਕ ਆਵਾਜ਼ ਬੁਲੰਦ ਕੀਤੀ ਤੇ ਇੱਕ ਚੌਂਕੀਦਾਰਾ ਹੋਣ ਦੇ ਨਾਤੇ ਕਹਿੰਦੇ ਕਿ ਅਸੀਂ ਉਹਨਾਂ ਨੂੰ ਪੁੱਛਿਆ ਗਿਆ, ਗੱਲਬਾਤ ਕੀਤੀ ਗਈ, ਗੱਲਬਾਤ ਕਰਨ ਦਾ ਨਜ਼ਰੀਆ ਵਧੀਆ ਸੀ ਤੇ ਉਹ ਗੁਰਦੁਆਰਾ ਸਾਹਿਬਾਂ ਵਾਲਿਆਂ ਵੀ ਗਲਤੀ ਮੰਨੀ ਤੇ ਉਹਨਾਂ ਨੇ ਇਹ ਤੋਂ ਅੱਗੇ ਤੋਂ ਤੋਬਾ ਵੀ ਕੀਤੀ ਆ। ਤੇ ਸਿੰਘ ਸਾਹਿਬ, ਕੁਝ ਤੁਹਾਡੇ ਨਾਲ ਜਿਹੜੀ ਗੱਲਬਾਤ ਹੋਈ ਆ, ਅ, ਇਹ ਤੋਂ ਨੈਕਸਟ ਜੇ ਉਹ ਦੁਬਾਰਾ ਇਹੋ ਜਿਹੀ ਕੋਈ ਕਾਰਵਾਈ ਹੁੰਦੀ ਆ, ਫਿਰ ਕੀ ਕੀਤਾ ਜਾਊਗਾ?
ਅਹ ਮੈਂ ਬੇਨਤੀ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਆਪਣੇ ਤੌਰ ਦੇ ਉੱਤੇ ਵੀ ਤੇ ਆਪਣੀ ਸੰਸਥਾ ਕੌਮ ਦੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਵੀ ਬੇਨਤੀ ਕਰਾਂਗਾ ਆਪਣੇ ਤੌਰ ਦੇ ਉੱਤੇ, ਤੇ ਸੰਗਤ ਨੇ ਵੀ ਅਹ ਅਰਜ਼ ਕੀਤੀ ਆਪਣੇ ਤੌਰ ਤੇ। ਸੋ ਜੋ ਪੰਥਕ ਰਵਾਇਤਾਂ ਅਨੁਸਾਰ, ਜੋ ਮਰਯਾਦਾ ਦੇ ਅਨੁਸਾਰ ਕਾਰਵਾਈ ਹੈ, ਉਹ ਅਹ, ਪਹਿਲਾਂ ਲਾਗੂ ਕੀਤੀ ਜਾਏਗੀ ਤਾਂ ਕਿ ਦੁਬਾਰਾ ਇਹ ਪ੍ਰੋਗਰਾਮ ਨਾ ਹੋਵੇ।
ਬਿਲਕੁਲ ਜੀ, ਅਹ, ਸ਼੍ਰੋਮਣੀ ਜਿਹੜੀ ਕਿ ਸਾਡੀ ਸੰਸਥਾ ਹੈਗੀ ਐਸਜੀਪੀਸੀ, ਜੋ ਕਹਿੰਦੇ ਕਿ ਅਜੇ ਵੀ ਨਹੀਂ ਹਟਣਗੇ ਤੇ ਉਹਨਾਂ ਤੱਕ ਪਹੁੰਚ ਕੀਤੀ ਜਾਵੇਗੀ ਤੇ ਫਿਰ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇਹੋ ਜਿਹੇ ਪ੍ਰਾਪੋਗੰਡੇ ਕਰਨੇ, ਇਹੋ ਜਿਹੀਆਂ ਗੱਲਾਂ ਬਾਤਾਂ ਕਰਨੀਆਂ, ਇਹੋ ਜਿਹੀਆਂ ਮਨਮਤਾਂ ਕਰਨੀਆਂ, ਇਹ ਗੁਰਦੁਆਰੇ ਵਿੱਚ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਪਰ ਸਿੰਘ ਸਾਹਿਬ giani harpal singh ji ਨੇ ਜਿਹੜਾ ਪਹੁੰਚ ਕੇ ਉੱਥੇ ਗੱਲਬਾਤ ਕੀਤੀ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕਰਨ ਤੋਂ ਉਪਰੰਤ ਇਹ ਸਾਰਾ ਮਸਲਾ ਬੜਾ ਸ਼ਾਂਤੀਪੂਰਵਕ ਨਿਬੜਿਆ ਤੇ ਹੋਰ ਵੀ ਕਈ ਉਦਾਹਰਨਾਂ ਦੇ ਚੁੱਕੇ ਆ ਕਿ ਕਈਆਂ ਥਾਵਾਂ ਤੇ ਜਾ ਕੇ ਜਿਹੜਾ ਕਿ ਬੜਾ ਸ਼ਾਂਤੀਪੂਰਨ ਮੁੱਦੇ ਹੱਲ ਕੀਤੇ ਹੈਗੇ ਆ। ਜੇ ਆਪਾਂ ਸੋਝੀਦਾਰ ਹੋਵਾਂਗੇ, ਆਪਾਂ ਚੌਕੀਦਾਰ ਹੋਣ ਦੇ ਨਾਤੇ ਆਪਣਾ ਫਰਜ਼ ਪਛਾਣਦੇ ਰਵਾਂਗੇ ਤੇ ਹੋ ਸਕਦਾ ਇਹੋ ਜਿਹੀ ਮਨਮਤਾਂ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਨਹੀਂ ਹੋਣਗੀਆਂ। ਧੰਨਵਾਦ ਕਰਦੇ ਹਾਂ giani harpal singh ਦਾ, ਜਿਨ੍ਹਾਂ ਕਿ ਅਕਾਲ ਚੈਨਲ ਨੂੰ ਸਪੈਸ਼ਲ ਟਾਈਮ ਦਿੱਤਾ, ਨਾਲੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।